ਸੰਗਤ ਜੀ, ਬਚਨ ਕਮਾਉਣ ਦਾ ਫਲ ਅਤੇ ਨਾ ਕਮਾਉਣ ਦੀ ਕੀ ਸਜ਼ਾ ਮਿਲਦੀ ਹੈ, ਆਓ ਜਾਣਦੇ ਹਾਂ ਇਸ ਸਾਖੀ ਰਾਹੀਂ। ਸਾਖੀ ਭਾਈ ਮਾਹਣਾ ਜੀ। ਖਡੂਰ ਸਾਹਿਬ ਵਿਖੇ ਗੁਰੂ ਅੰਗਦ ਦੇਵ ਜੀ ਕੋਲ ਭਾਈ ਮਾਹਣਾ ਨਾਮ ਦਾ ਇੱਕ ਸਿੱਖ ਰਹਿੰਦਾ ਸੀ, ਜਿਸ ਦਾ ਹਰ ਵੇਲੇ ਖਾਣ ਪੀਣ ਵੱਲ ਹੀ ਧਿਆਨ ਰਹਿੰਦਾ ਸੀ। ਕੜਾਹ ਪ੍ਰਸ਼ਾਦ ਤੇ ਖੀਰ ਦਾ ਲੰਗਰ ਖਾ ਖਾ ਕੇ ਉਸਨੇ ਆਪਣਾ ਢਿੱਡ ਬਹੁਤ ਵਧਾਇਆ ਹੋਇਆ ਸੀ। ਹਰ ਵੇਲੇ ਭਾਂਤ ਭਾਂਤ ਦੇ ਲੰਗਰ ਛਕਦਾ ਰਹਿੰਦਾ ਸੀ ਅਤੇ ਕਿਸੇ ਵੀ ਕੰਮਕਾਰ ਨੂੰ ਹੱਥ ਨਹੀਂ ਸੀ ਲਗਾਉਂਦਾ। ਜੇ ਕੋਈ ਸਿੱਖ ਉਸ ਨੂੰ ਸੇਵਾ ਕਰਨ ਲਈ ਕਹਿੰਦਾ ਤਾਂ ਉਹ ਉਲਟਾ ਉਸ ਨਾਲ ਲੜ ਪੈਂਦਾ ਤੇ ਕਈ ਵਾਰ ਉਸ ਦੇ ਗਲ ਵੀ ਪੈ ਜਾਂਦਾ। ਉਹ ਅੱਗੋਂ ਸਿੱਖਾਂ ਨੂੰ ਕਹਿੰਦਾ ਕਿ ਤੁਸੀਂ ਕੌਣ ਹੁੰਦੇ ਹੋ ਮੈਨੂੰ ਕੁਝ ਕਹਿਣ ਵਾਲੇ? ਮੈਨੂੰ ਤਾਂ ਜੇ ਗੁਰੂ ਸਾਹਿਬ ਜੀ ਕੋਈ ਕੰਮ ਕਹਿਣਗੇ ਮੈਂ ਤਾਂ ਹੀ ਕੋਈ ਕੰਮ ਕਰਾਂਗਾ, ਤੁਹਾਡੇ ਆਖਿਆ ਮੈਂ ਕੁਝ ਨਹੀਂ ਕਰਾਂਗਾ। ਸਿੱਖਾਂ ਨੇ ਇਹ ਗੱਲ ਜਾ ਕੇ ਗੁਰੂ ਸਾਹਿਬ ਜੀ ਨੂੰ ਦੱਸੀ ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਤੇ ਸਮਝਾਇਆ ਕਿ ਗੁਰੂ ਘਰ ਵਿੱਚ ਲੜਾਈ ਨਹੀਂ ਕਰੀਦੀ ਅਤੇ ਸਭ ਨਾਲ ਮਿਲ ਕੇ ਰਹੀਦਾ ਹੈ ਤੇ ਸੰਗਤ ਦੀ ਸੇਵਾ ਕਰਕੇ ਅਤੇ ਨਾਮ ਬਾਣੀ ਜਪ ਕੇ ਜਨਮ ਸਫਲਾ ਕਰੀਦਾ ਹੈ। ਉਹ ਅੱਗੋਂ ਗੁਰੂ ਅੰਗਦ ਦੇਵ ਜੀ ਨੂੰ ਕਹਿਣ ਲੱਗਾ ਕਿ ਮੈਂ ਕੋਈ ਸਿੱਖਾਂ ਦਾ ਨੌਕਰ ਥੋੜ੍ਹੀ ਹਾਂ ਜੋ ਇਹਨਾਂ ਦੀ ਸੇਵਾ ਕਰਾਂ। ਮੈਂ ਤੁਹਾਡਾ ਹਰ ਵਚਨ ਮੰਨਾਂਗਾ ਅਤੇ ਕਦੇ ਵੀ ਤੁਹਾਡੇ ਹੁਕਮ ਤੋਂ ਬੇਮੁਖ ਨਹੀਂ ਹੋਵਾਂਗਾ। ਗੁਰੂ ਸਾਹਿਬ ਜੀ ਉਸ ਨੂੰ ਸੰਗਤ ਦੀ ਸੇਵਾ ਕਰਨ ਤੇ ਸਭ ਨਾਲ ਮਿਲ ਕੇ ਰਹਿਣ ਦਾ ਉਪਦੇਸ਼ ਦੇ ਰਹੇ ਸਨ, ਪਰ ਉਹ ਇਸ ਬਚਨ ਨੂੰ ਕਮਾਉਣ ਹਿੱਤ ਸਤ ਬਚਨ ਕਹਿਣ ਦੀ ਬਜਾਏ ਅੱਗੋਂ ਕਹੀ ਜਾ ਰਿਹਾ ਸੀ, ਮੈਂ ਸਿੱਖਾਂ ਦੇ ਆਖੇ ਨਹੀਂ ਲੱਗਾਂਗਾ ਤੇ ਤੁਹਾਡਾ ਹਰ ਹੁਕਮ ਮੰਨਾਂਗਾ। ਪਰ ਗੁਰੂ ਸਾਹਿਬ ਜੀ ਜੋ ਕਹਿ ਰਹੇ ਸਨ ਉਹ ਉਸ ਨੂੰ ਮੰਨ ਵੀ ਨਹੀਂ ਰਿਹਾ ਸੀ। ਭਾਈ ਮਾਹਣੇ ਦਾ ਇਹ ਅੜੀਅਲ ਰਵੱਈਆ ਦੇਖ ਕੇ, ਇਹ ਦੇਖਣ ਲਈ ਕਿ ਉਹ ਸਾਡਾ ਹੁਕਮ ਕਿੰਨਾ ਕੁ ਮੰਨਦਾ ਹੈ, ਗੁਰੂ ਸਾਹਿਬ ਜੀ ਨੇ ਉਸ ਨੂੰ ਕਹਿ ਦਿੱਤਾ ਕਿ ਜਾ ਜੰਗਲ ਵਿੱਚ ਜਾ ਕੇ ਚਿਖਾ ਚਿਣ ਕੇ ਉਸ ਵਿੱਚ ਸੜ ਮਰ। ਭਾਈ ਮਾਹਣਾ ਵਾਕਈ ਹੀ ਜੰਗਲ ਵਿੱਚ ਚਲਾ ਗਿਆ ਤੇ ਚਿਖਾ ਚਿਣ ਕੇ ਉਸ ਵਿੱਚ ਸੜ ਕੇ ਮਰਨ ਲਈ ਤਿਆਰ ਹੋ ਗਿਆ। ਪਰ ਜਦੋਂ ਚਿਖਾ ਚਿਣ ਕੇ ਉਸ ਵਿੱਚ ਛਾਲ ਮਾਰਨ ਦੀ ਵਾਰੀ ਆਈ ਤਾਂ ਮਰਨ ਨੂੰ ਜੀ ਨਾ ਕਰੇ। ਉਸ ਸਮੇਂ ਉੱਥੇ ਇੱਕ ਚੋਰ ਆਇਆ ਜੋ ਕਿ ਰਾਜੇ ਦੇ ਮਹਿਲ ਵਿੱਚੋਂ ਸੋਨਾ ਚੋਰੀ ਕਰਕੇ ਭੱਜਿਆ ਹੋਇਆ ਸੀ। ਕਰਤੇ ਦੀ ਕੁਦਰਤ ਕਿ ਭੱਜੇ ਆਉਂਦੇ ਉਸ ਚੋਰ ਦੇ ਅੰਦਰ ਆਪਣੇ ਇਹਨਾਂ ਮਾੜੇ ਕਰਮਾਂ ਦਾ ਬੜਾ ਪਛਤਾਵਾ ਹੋਇਆ ਤੇ ਉਹ ਅੱਗੇ ਤੋਂ ਮਾੜੇ ਕੰਮ ਛੱਡ ਕੇ ਇੱਕ ਚੰਗਾ ਇਨਸਾਨ ਬਣਨ ਬਾਰੇ ਸੋਚਣ ਲੱਗਾ। ਭੱਜੇ ਆਉਂਦੇ ਨੂੰ ਜੰਗਲ ਵਿੱਚ ਅੱਗੇ ਭਾਈ ਮਾਹਣਾ ਜੀ ਬਲਦੀ ਹੋਈ ਚਿਖਾ ਦੇ ਸਿਰਹਾਣੇ ਖੜੇ ਮਿਲੇ ਤੇ ਉਸ ਕੋਲੋਂ ਪੁੱਛਿਆ ਕਿ ਕੌਣ ਮਰ ਗਿਆ ਹੈ। ਜਦੋਂ ਭਾਈ ਮਾਹਣਾ ਜੀ ਨੇ ਉਸ ਚੋਰ ਨੂੰ ਸਾਰੀ ਗੱਲ ਦੱਸੀ ਤਾਂ ਉਹ ਚੋਰ ਅੱਗੋਂ ਭਾਈ ਮਾਹਣਾ ਜੀ ਨੂੰ ਕਹਿਣ ਲੱਗਾ ਕਿ ਤੂੰ ਗੁਰੂ ਦਾ ਬਚਨ ਮੈਨੂੰ ਵੇਚ ਦੇ ਤੇ ਇਸ ਦੇ ਬਦਲੇ ਮੈਂ ਤੈਨੂੰ ਇਹ ਸਾਰਾ ਸੋਨਾ ਦੇ ਦਿੰਦਾ ਹਾਂ। ਸੋ ਭਾਈ ਮਾਹਣਾ ਝੱਟ ਮੰਨ ਗਿਆ ਤੇ ਸੋਨਾ ਲੈ ਕੇ ਉੱਥੋਂ ਚੱਲਦਾ ਬਣਿਆ। ਉਸ ਚੋਰ ਨੇ ਬਲਦੀ ਚਿਖਾ ਵਿੱਚ ਛਾਲ ਮਾਰ ਦਿੱਤੀ, ਪਰ ਛਾਲ ਮਾਰਨ ਦੀ ਦੇਰ ਹੀ ਸੀ ਕਿ ਉਸ ਸਮੇਂ ਉਸ ਦਾ ਪਿੱਛਾ ਕਰ ਰਹੇ ਰਾਜੇ ਦੇ ਸਿਪਾਹੀ ਉੱਥੇ ਆਣ ਪਹੁੰਚੇ ਤੇ ਉਸ ਨੂੰ ਬਲਦੀ ਚਿਖਾ ਵਿੱਚ ਬਾਹਰ ਕੱਢ ਕੇ ਮਰਨ ਤੋਂ ਬਚਾ ਲਿਆ ਅਤੇ ਰਾਜੇ ਕੋਲ ਲਿਆ ਪੇਸ਼ ਕੀਤਾ।
ਚੋਰ ਨੇ ਜਦੋਂ ਚਿਖਾ ਵਿੱਚ ਛਾਲ ਮਾਰਨ ਵਾਲੀ ਸਾਰੀ ਵਾਰਤਾ ਰਾਜੇ ਨੂੰ ਸੁਣਾਈ ਤਾਂ ਰਾਜਾ ਉਸ ਚੋਰ ਦਾ ਤਿਆਗ ਦੇਖ ਕੇ ਬੜਾ ਪ੍ਰਸੰਨ ਹੋਇਆ ਤੇ ਉਸ ਦੀ ਕੋਈ ਔਲਾਦ ਨਾ ਹੋਣ ਕਾਰਨ ਉਸ ਚੋਰ ਨੂੰ ਆਪਣਾ ਪੁੱਤਰ ਬਣਾ ਕੇ ਉਸ ਨੂੰ ਸਾਰੇ ਰਾਜ ਭਾਗ ਦਾ ਵਾਰਸ ਬਣਾ ਦਿੱਤਾ। ਉਧਰ ਭਾਈ ਮਾਣਾ ਜਦੋਂ ਸੋਨਾ ਵੇਚਣ ਬਾਜ਼ਾਰ ਗਿਆ ਤਾਂ ਉੱਥੇ ਫੜਿਆ ਗਿਆ ਤੇ ਰਾਜੇ ਨੇ ਉਸ ਨੂੰ ਜੇਲ੍ਹ ਦੀ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਤੇ ਉੱਥੇ ਹੀ ਨਰਕ ਵਰਗੀ ਜ਼ਿੰਦਗੀ ਭੋਗਦਾ ਹੋਇਆ ਮਰ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਫਲ ਹੈ ਗੁਰੂ ਦਾ ਬਚਨ ਮੰਨਣ ਦਾ ਅਤੇ ਸਜ਼ਾ ਵਚਨ ਨਾ ਮੰਨਣ ਦੀ। ਜਿਸ ਨੇ ਬਚਨ ਕਮਾਇਆ ਉਹ ਚੋਰ ਤੋਂ ਰਾਜ ਭਾਗ ਦਾ ਮਾਲਕ ਬਣ ਗਿਆ ਅਤੇ ਜਿਸ ਨੇ ਨਾ ਕਮਾਇਆ ਉਹ ਜੇਲ੍ਹ ਦੀ ਕਾਲ ਕੋਠੜੀ ਵਿੱਚ ਨਰਕ ਵਰਗੀ ਜ਼ਿੰਦਗੀ ਭੋਗਦਾ ਭੋਗਦਾ ਉੱਥੇ ਹੀ ਮਰ ਗਿਆ।